ਕਿ ਪੰਜਾਬ ਸਰਕਾਰ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀਆਂ ਜੋ ਕਨਸੋਆਂ ਆ ਰਹੀਆਂ ਨੇ, ਜੋ ਚਰਚਾ ਚੱਲ ਰਹੀ ਆ, ਚੰਗਾ ਹੋਏਗਾ, ਇਹ ਸਵਾਗਤਯੋਗ ਗੱਲ ਆ, ਪਰ ਯਤਨ ਹੋਣਾ ਚਾਹੀਦਾ ਕਿ ਜਿਹੜਾ ਊਨਾ ਹੈ, ਊਨੇ ਦੇ ਨਾਲ ਲੱਗਦੇ ਇਲਾਕੇ ਜਿਹੜਾ ਪੰਜਾਬ ਦਾ ਇੱਕ ਹਿੱਸਾ ਨੇ, ਊਨਾ ਤੇ ਹਰਦੋਈ ਦੋ ਹਲਕੇ ਜਿਹੜੇ ਖਾਸ ਤੌਰ 'ਤੇ, ਤੇ ਨਾਲਾਗੜ੍ਹ ਤਿੰਨ ਹਾਂਜੀ ਹਰਨੌਲੀ, ਇਹ ਜਿਹੜੇ ਹਰਨੌਲੀ ਤੇ ਨਾਲਾਗੜ੍ਹ ਤੇ ਊਨਾ ਤਿੰਨ ਹਲਕੇ ਹਿਮਾਚਲ ਤੋਂ ਲੈ ਕੇ ਪੰਜਾਬ ਨਾਲ ਜੋੜ ਕੇ ਸ੍ਰੀ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਹਿੱਸਾ ਬਣਾਏ ਜਾਣ, ਤਾਂ ਕਿ ਭੂਗੋਲਿਕ ਤੌਰ 'ਤੇ ਇਸ ਖੇਤਰ ਦੇ ਲੋਕਾਂ ਨੂੰ ਮਤਲਬ ਪ੍ਰਸ਼ਾਸਨਿਕ ਤਕਲੀਫਾਂ ਜਿਹੜੀਆਂ ਹੁੰਦੀਆਂ ਉਹ ਵੀ ਦੂਰ ਹੋ ਸਕਣ ਤੇ ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਜ਼ਿਲ੍ਹਾ ਹੈ ਉਹ ਅੱਛੀ ਤਰ੍ਹਾਂ ਸਾਹਮਣੇ ਬਣ ਕੇ ਨਜ਼ਰ ਆਵੇ, ਮਜ਼ਬੂਤ ਜ਼ਿਲ੍ਹਾ ਦੇ ਤੌਰ 'ਤੇ ਸਾਹਮਣੇ ਆਵੇ। ਉਹਦੇ ਲਈ ਮਤਲਬ ਸੁਹਿਰਦ ਯਤਨ ਕਰਨ ਦੀ ਲੋੜ ਆ। ਪੰਜਾਬ ਸਰਕਾਰ ਪੰਜਾਬੀਆਂ ਦੀ ਆਵਾਜ਼ ਬਣ ਕੇ, ਪੰਜਾਬੀਆਂ ਨੂੰ ਇਕੱਠਾ ਕਰਕੇ, ਪੰਜਾਬ ਦਾ ਦਬਾਅ ਬਣਾ ਕੇ, ਅੱਜ ਜਿਵੇਂ ਪਿੱਛੇ ਨਾਰਥ ਜ਼ੋਨ ਜਿਹੜੀ ਕੌਂਸਲ ਦੀ ਮੀਟਿੰਗ ਹੋ ਕੇ ਹਟੀ ਆ, ਨੈਸ਼ਨਲ ਕੌਂਸਲ ਦੀ, ਉਹਦੇ 'ਚ ਇਹ ਮੁੱਦਾ ਉਠਾਉਂਦੇ। ਹੁਣ ਵੀ ਸਮਾਂ ਨਾ ਗਵਾਉਣ, ਬਲਕਿ 350 ਸਾਲਾ ਸ਼ਹੀਦੀ ਸਮਾਗਮ ਦੇਸ਼ ਔਰ ਦੁਨੀਆ ਵਿੱਚ ਮਨਾਏ ਜਾ ਰਹੇ ਨੇ ਔਰ ਕੇਂਦਰ ਸਰਕਾਰ ਬੜੀ ਸ਼ਰਧਾ ਤੇ ਸਤਿਕਾਰ ਨਾਲ ਸ਼ਹੀਦੀ ਸਮਾਗਮਾਂ ਨੂੰ ਇਹ ਮਤਲਬ ਇਸ ਸ਼ਤਾਬਦੀ ਨੂੰ ਮਨਾ ਰਹੀ ਹੈ ਔਰ ਇਹਦਾ ਮੈਂ ਸਮਝਦਾ ਅੱਛਾ ਮੈਸੇਜ ਆਵੇਗਾ ਜੇ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਾਡੀਆਂ ਪੰਥਕ ਸੰਸਥਾਵਾਂ ਵੱਲੋਂ ਸਾਂਝੇ ਤੌਰ 'ਤੇ ਯਤਨ ਕਰਕੇ ਕੇਂਦਰ 'ਤੇ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਇਹ ਊਨਾ ਜ਼ਿਲ੍ਹੇ ਦੇ ਜਿਹੜੇ ਨਾਲ ਦੇ ਹਲਕੇ ਨੇ, ਨਾਲਾਗੜ੍ਹ, ਹਰਨੌਲੀ ਤੇ ਦੂਜਾ ਊਨਾ, ਇਹ ਨਾਲ ਜੁੜੇ ਜਾਣ ਤਾਂ ਜ਼ਿਲ੍ਹਾ ਚੰਗਾ ਬਣੂਗਾ।
ਇਹ ਪ੍ਰਧਾਨ ਜੀ,
ਅਸਲੀ ਮਾਇਨੇ ਵਿੱਚ ਤਾਂ ਪੰਜਾਬੀ ਸੂਬਾ ਜਿਹੜਾ ਬਣਿਆ ਅਜੇ ਅਧੂਰਾ। ਅਸਲ ਮਾਇਨੇ ਵਿੱਚ ਪੰਜਾਬੀ ਸੂਬਾ ਬਣਾਉਣ ਵੇਲੇ ਜਿਹੜੀਆਂ ਕਮਿਟਮੈਂਟਸ ਕੀਤੀਆਂ ਗਈਆਂ ਉਹ ਪੂਰੀਆਂ ਨਹੀਂ ਹੋਈਆਂ। ਉਦੋਂ ਤਾਂ ਜਿਹੜੀ ਚੰਡੀਗੜ੍ਹ ਆ ਉਹ ਵੀ ਵਕਤੀ ਤੌਰ 'ਤੇ ਯੂਟੀ ਬਣਾਈ ਸੀ, ਇਹਨਾਂ ਨੇ ਹੁਣ ਪੱਕੇ ਤੌਰ 'ਤੇ ਯੂਟੀ ਬਣਾਉਣ ਦਾ ਗੱਲ ਕਰਨ ਵੱਲ ਵੱਧ ਗਏ। ਅਤੇ ਉਦੋਂ ਤਾਂ ਵਾਅਦਾ ਕੀਤਾ ਸੀ ਕਿ ਪੰਜਾਬੀ ਬੋਲਦੇ ਇਲਾਕੇ ਮਤਲਬ ਸਰਵੇ ਕਰਾ ਕੇ ਪੰਜਾਬ ਨੂੰ ਦਿੱਤੇ ਜਾਣਗੇ, ਕੁਰੂਕਸ਼ੇਤਰ ਤੱਕ ਦੇ ਇਲਾਕੇ, ਕਰਨਾਲ ਤੱਕ ਦੇ ਇਲਾਕੇ, ਇੱਧਰ ਗੁੱਲਾ ਚੀਕਾ ਤਹਿਸੀਲ, ਬਹੁਤ ਸਾਰੇ ਇੱਧਰ ਊਨਾ ਦਾ ਸਾਰਾ ਏਰੀਆ ਕਮਿਟਮੈਂਟਾਂ ਕੀਤੀਆਂ ਸੀ ਵੀ ਬਾਅਦ ਦੇ ਵਿੱਚ ਸਰਵੇ ਕਰਾ ਕੇ ਕੀਤੇ ਜਾਣਗੇ।
ਪਰ ਤੁਸੀਂ ਜਿੰਨਾ ਚਿਰ ਸੱਤਾ 'ਚ ਰਹੇ ਤੁਸੀਂ
ਇਸੇ ਕਰਕੇ ਮੈਂ ਕਹਿਣਾ ਵੀ ਜਿਹੜਾ ਹੁਣ ਪ੍ਰਪੋਜ਼ਲ ਚੱਲ ਰਹੀ ਆ ਉਹਦੇ 'ਚ ਹੁਸ਼ਿਆਰਪੁਰ 'ਚ ਵੀ ਵਿਰੋਧ, ਬਲਾਚੌਰ 'ਚ ਵੀ ਵਿਰੋਧ, ਰੋਪੜ 'ਚ ਵੀ ਵਿਰੋਧ, ਇਹ ਵਿਰੋਧ ਵੀ ਮਤਲਬ ਠੰਡੇ ਕੀਤੇ ਜਾ ਸਕਦੇ ਆ ਔਰ ਸਹੀ ਮਾਇਨੇ ਵਿੱਚ ਇਸ ਖੇਤਰ ਦੇ ਲੋਕਾਂ ਨੂੰ ਇਨਸਾਫ ਵੀ ਔਰ ਇਸ ਧਰਤੀ ਨਾਲ ਇਨਸਾਫ ਵੀ ਤਾਂ ਹੀ ਹੋਏਗਾ, ਇਸ ਧਰਤੀ ਦੀ ਸ਼ਰਧਾ ਸਤਿਕਾਰ ਹੋਰ ਵਧੇਗਾ ਜੇ ਅਸੀਂ ਹਿਮਾਚਲ ਦਾ ਇਹ ਹਿੱਸਾ ਲੈ ਕੇ ਪੰਜਾਬ ਦੇ ਵਿੱਚ ਸ਼ਾਮਲ ਕਰਵਾ ਸਕੀਏ ਤੇ ਜ਼ਿਲ੍ਹੇ ਨੂੰ ਮਤਲਬ ਇੱਕ ਮਤਲਬ ਪੂਰਾ ਮੁਕੰਮਲ ਜ਼ਿਲ੍ਹਾ ਬਣਾ ਸਕੀਏ।
ਤੁਹਾਡੀ ਸਰਕਾਰ ਦੇ ਟਾਈਮ ਤੁਸੀਂ ਇੱਕ ਨਵੀਂ ਚਰਚਾ ਜਿਹੜੀ ਛੇੜੀ ਹੈ।
ਇੱਕ ਹਲਕੇ ਜਾਂ ਦੋ ਹਲਕੇ ਲੈ ਕੇ ਜ਼ਿਲ੍ਹਾ ਮਤਲਬ ਓਨਾ ਕਾਰਗਰ ਨਹੀਂ ਸਾਬਤ ਹੋਏਗਾ ਜਿੰਨਾ ਨਾਲ ਤਿੰਨ ਹਲਕੇ ਹਿਮਾਚਲ ਦੇ ਜੋੜ ਕੇ ਹੋਏਗਾ।
ਚੰਦੂਮਾਜਰਾ ਸਾਹਿਬ, ਨਵੀਂ ਚਰਚਾ ਨੂੰ ਤੁਸੀਂ ਛੇੜਿਆ ਜੀ, ਪਰ ਕਦੇ ਤੁਸੀਂ ਜਦੋਂ ਸੱਤਾ ਦੇ ਵਿੱਚ ਸੀ ਉਦੋਂ ਕਦੇ ਇੱਦਾਂ ਦੀ ਗੱਲ ਨਹੀਂ ਕੀਤੀ ਕਿ ਜਿਹੜੇ ਊਨਾ ਦੇ ਇਲਾਕੇ ਜਿਹੜੇ ਆ ਨਾ ਤੁਸੀਂ ਜ਼ਿਲ੍ਹਾ ਬਣਾਉਣ ਦੀ ਗੱਲ ਕੀਤੀ ਕਦੇ?
ਕਈ ਵਾਰੀ ਸੱਤਾ ਵਿੱਚ ਕਈ ਵਾਰੀ ਕਈ ਨਹੀਂ, ਇਹ ਗੱਲ ਤਾਂ ਅਸੀਂ ਹਮੇਸ਼ਾ ਹੀ ਕਹਿੰਦੇ ਰਹੇ ਹਾਂ ਕਿ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲਣੇ ਚਾਹੀਦੇ ਆ। ਕਹਿੰਦੇ ਨਹੀਂ ਰਹੇ, ਬਲਕਿ ਪੰਜਾਬੀ ਬੋਲਦੇ ਇਲਾਕੇ ਲੈਣ ਲਈ ਅਸੀਂ ਸੰਘਰਸ਼ ਕੀਤੇ ਆ, ਮੋਰਚੇ ਲਾਏ ਆ, ਲੜਾਈਆਂ ਲੜੀਆਂ, ਜੇਲ੍ਹਾਂ 'ਚ ਗਏ ਆ। ਇਹ ਵੱਖਰੀ ਗੱਲ ਆ, ਅਸੀਂ ਉਹ ਪ੍ਰਾਪਤ ਨਹੀਂ ਕਰ ਸਕੇ, ਅਸੀਂ ਸਫਲ ਨਹੀਂ ਹੋ ਸਕੇ। ਔਰ ਇਹ ਜ਼ਰੂਰੀ ਨਹੀਂ ਵੀ ਸੱਤਾ ਵਿੱਚ ਰਹਿ ਕੇ ਅਸੀਂ ਕੋਈ ਸਾਰੇ ਕੰਮ ਕਰਾ ਸਕੀਏ। ਕਈ ਵਾਰੀ ਸੱਤਾ ਵਿੱਚ ਰਹਿ ਕੇ ਕਈ ਕੰਮ ਪੂਰੇ ਨਹੀਂ ਹੁੰਦੇ, ਜਾਂ ਇਹ ਕਹਿ ਲਓ ਜੇ ਅਸੀਂ ਨਹੀਂ ਕਰਾ ਸਕੇ ਹੁਣ ਗਾਹਾਂ ਨੂੰ ਕਰਨੇ ਹੀ ਨਹੀਂ। ਇੱਦਾਂ ਪ੍ਰੋਸੈਸ ਆ, ਚੱਲਦਾ ਰਹਿੰਦਾ। ਕਈ ਊਣਤਾਈਆਂ ਜਿਹੜੀਆਂ ਉਹ ਦੂਰ ਹੁੰਦੀਆਂ। ਹੁਣ ਤਾਂ ਇਹ ਵੀ ਆਪਾਂ ਕਹਿ ਸਕਦੇ ਵੀ ਅਨੰਦਪੁਰ ਸਾਹਿਬ ਜ਼ਿਲ੍ਹਾ ਉਦੋਂ ਹੀ ਕਿਉਂ ਨਾ ਬਣਾਇਆ। ਅਤੇ ਹੌਲੀ ਹੌਲੀ ਇਹ ਗੱਲਾਂ ਜਿਹੜੀ ਵਿਕਾਸ ਜਿਹੜਾ ਹੁੰਦਾ, ਵਿਕਾਸ ਦੇ ਨਾਲ ਨਵੀਆਂ ਤਜਵੀਜ਼ਾਂ ਜਿਹੜੀਆਂ ਆਉਂਦੀਆਂ ਅਤੇ ਉਹਦੇ ਵਿੱਚ ਹੀ ਕੁਛ ਲੋੜਾਂ ਮਹਿਸੂਸ ਹੁੰਦੀਆਂ ਨੇ। ਮੈਂ ਸਮਝਦਾ ਕਿ ਚੰਗੀ ਗੱਲ ਆ, ਸਵਾਗਤਯੋਗ ਗੱਲ ਆ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਪਰ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਲਈ ਇਹ ਮੁਕੰਮਲ ਜ਼ਿਲ੍ਹਾ ਹੋਵੇ, ਇਹ ਲੀਪਾ ਪੋਚੀ ਨਾ ਹੋਵੇ, ਗੋਂਗਲੂਆਂ ਨਾਲ ਮਿੱਟੀ ਝਾੜਨ ਵਾਲੀ ਗੱਲ ਨਾ ਹੋਵੇ, ਲੋਕਾਂ ਨੂੰ ਸਹੂਲਤ ਦੇਣ ਦੀ ਥਾਂ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਤੁਸੀਂ ਵੀ ਮੁੱਖ ਮੰਤਰੀ ਨੂੰ ਅਪੀਲ ਕਰਦੇ ਹੋ ਕਿ ਜ਼ਿਲ੍ਹਾ, ਮੁੱਖ ਮੰਤਰੀ ਨੂੰ ਅਪੀਲ ਕਰਦੇ ਹੋ ਕਿ ਜ਼ਿਲ੍ਹਾ
ਸੋ ਪੰਜਾਬ ਦੇ ਕੁਝ ਹਿੱਸੇ ਜਿਹੜੇ ਆ, ਅਸੀਂ ਪੰਜਾਬ ਮੁੱਖ ਮੰਤਰੀ ਸਾਹਿਬ ਨੂੰ ਕੇਵਲ ਮੀਡੀਆ ਰਾਹੀਂ ਨਹੀਂ ਅਪੀਲ ਕਰਦੇ, ਮੈਂ ਲਿਖਤੀ ਤੌਰ 'ਤੇ ਕੱਲ੍ਹ ਚਿੱਠੀ ਵੀ ਲਿਖੀ ਆ ਮੁੱਖ ਮੰਤਰੀ ਸਾਹਿਬ ਨੂੰ, ਔਰ ਉਹਨਾਂ ਤੋਂ ਮੰਗ ਵੀ ਕੀਤੀ ਹੈ ਵੀ ਤੁਸੀਂ ਯਤਨ ਕਰੋ, ਅਸੀਂ ਤੁਹਾਡੇ ਨਾਲ ਹਾਂ, ਪੰਜਾਬ ਤੁਹਾਡੇ ਨਾਲ ਹੋਏਗਾ। ਕਿ ਇਸ ਸਮੇਂ ਮੋਦੀ ਸਾਹਿਬ ਨੇ ਜਿਸ ਤਰ੍ਹਾਂ ਦੁਨੀਆ ਭਰ ਦੇ ਵਿੱਚ ਇਹ ਸ਼ਤਾਬਦੀ ਨੂੰ ਮਨਾ ਕੇ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਮਤਲਬ ਦੁਨੀਆ ਤੱਕ ਪਹੁੰਚਾਉਣ ਦਾ ਯਤਨ ਕੀਤਾ, ਉਹਦਾ ਸਾਨੂੰ ਲਾਹਾ ਲੈਣਾ ਚਾਹੀਦਾ ਔਰ ਉਹਦਾ ਲਾਹਾ ਪੰਜਾਬ ਅਤੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਦੇਣ ਲਈ ਇਸ ਜ਼ਿਲ੍ਹੇ ਨੂੰ ਮੁਕੰਮਲ ਜ਼ਿਲ੍ਹਾ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪੂਰੀ ਤਰ੍ਹਾਂ ਇਸ ਖੇਤਰ ਦੇ ਲੋਕਾਂ ਨੂੰ ਭਰਪੂਰ ਸਹੂਲਤਾਂ ਮਿਲ ਸਕਣ, ਜਿਹੜੀਆਂ ਮੁਸ਼ਕਲਾਂ ਦੂਰ ਹੋ ਸਕਣ, ਤਾਂ ਊਨਾ, ਨਾਲਾਗੜ੍ਹ ਅਤੇ ਹਰਨੌਲੀ ਇਹ ਜਿਹੜੇ ਹਾਂਜੀ।
ਗਿਆਨੀ ਰਘਬੀਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਛੁੱਟੀ ਤੇ ਭੇਜ ਦਿੱਤਾ ਉਹਨਾਂ ਨੂੰ, ਖਾਸ ਤੌਰ ਤੇ ਹੁਣ 350 ਸਾਲਾਂ ਦਾ।
ਦੇਖੋ, ਜਿਸ ਤਰ੍ਹਾਂ ਦੇ ਪਹਿਲੀ ਗੱਲ ਤਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਬਜ਼ ਲੋਕ ਨੇ, ਉਹ ਆਪਣਾ ਇਤਿਹਾਸ ਹੀ ਦੁਹਰਾ ਰਹੇ ਨੇ। ਉਹ ਪਤਾ ਨਹੀਂ ਕੀ ਗੁਰੂ ਦੀ ਕਰੋਪੀ ਆ ਵੀ ਜਦੋਂ ਸ਼ਤਾਬਦੀਆਂ ਆਉਂਦੀਆਂ ਨੇ ਉਦੋਂ ਆਰਾ ਜਿਹੜਾ ਜਥੇਦਾਰਾਂ 'ਤੇ ਚੱਲਦਾ। ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ 'ਤੇ ਵੀ ਜਦੋਂ ਖਾਲਸੇ ਦਾ 300 ਸਾਲਾ ਮਨਾਇਆ ਉਦੋਂ ਚੱਲਿਆ, ਅਤੇ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਦੇ। ਸੋ ਇਸ ਤਰ੍ਹਾਂ ਇਹਨਾਂ ਸ਼ਤਾਬਦੀਆਂ ਦੇ ਸਮੇਂ ਇਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਦੇ ਪ੍ਰੈਸ਼ਰ, ਉਹਨਾਂ 'ਤੇ ਦਬਾਅ, ਉਹਨਾਂ ਨੂੰ ਛੁੱਟੀ 'ਤੇ ਜਾਣ ਲਈ ਮਜਬੂਰ ਕਰਨਾ, ਮੈਂ ਸਮਝਦਾ ਕਿਸੇ ਤਰ੍ਹਾਂ ਵੀ ਪੰਥਕ ਹਿੱਤ 'ਚ ਨਹੀਂ ਹੁੰਦਾ।
ਅਕਾਲ ਤਖਤ ਸਾਹਿਬ ਦੇ।
ਔਰ ਐਸੇ ਸਮੇਂ ਤਾਂ ਸੁਹਾਵਣੇ ਬਣਾਉਣੇ ਚਾਹੀਦੇ ਨੇ, ਐਸੇ ਸਮੇਂ ਤਾਂ ਪਿਆਰ ਅਤੇ ਇਤਫਾਕ ਦਾ ਵਾਤਾਵਰਨ ਬਣਾਉਣੇ ਚਾਹੀਦੇ ਨੇ।
ਪ੍ਰਧਾਨ ਜੀ,
ਔਰ ਮੈਂ ਸਮਝਦਾ ਇਹਦੇ ਵਿੱਚ ਕਿਤੇ ਨਾ ਕਿਤੇ ਘਾਟ SGPC ਦੀ ਰਹੀ, ਜਿਹਦੇ ਕਰਕੇ ਅਸੀਂ ਪੰਜਾਬ ਦਾ ਮਾਹੌਲ ਵੀ ਤਣਾਅ ਵਾਲਾ ਬਣਾ ਬੈਠੇ, ਪੰਜਾਬ ਦੇ ਵਿੱਚ ਵੀ ਟਕਰਾਅ, ਪੰਥਕ ਧਿਰਾਂ 'ਚ ਵੀ ਟਕਰਾਅ। ਮਤਲਬ ਕੇਵਲ ਤੇ ਕੇਵਲ ਇੱਕ ਧੜੇ ਦੀ ਕਮੇਟੀ ਬਣਾ ਕੇ ਇਹਨਾਂ ਸਮਾਗਮਾਂ ਨੂੰ ਮਨਾਉਣ ਲਈ SGPC ਨੇ ਯਾਨੀ ਏਕਤਾ ਕਰਨ ਦੀ ਥਾਂ, ਸਾਂਝੀ ਵਾਕਤਾ ਦੇ ਮਹਾਨ ਉਪਦੇਸ਼ 'ਤੇ ਚੱਲਣ ਦੀ ਥਾਂ ਅਨੇਕਤਾ ਵੱਲ ਤੁਰੇ ਨੇ, ਜਿਹੜਾ ਪੰਜਾਬ ਲਈ, ਪੰਥ ਲਈ ਨੁਕਸਾਨਦਾਇਕ ਆ। ਔਰ ਪੰਜਾਬ ਸਰਕਾਰ ਨੇ ਵੀ ਉਸੇ ਰਾਹ 'ਤੇ ਚੱਲ ਕੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਬੋਧਨ ਵੀ ਪੰਜਾਬ ਸਰਕਾਰ ਜਦ ਕਿ ਸਮਾਗਮ ਜਿਹੜੇ ਆ ਉਹ 23 ਤੋਂ 29 ਤੱਕ ਦੇ ਆ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਇਸ ਉਹ ਕਹਿੰਦੇ ਵੀ ਪੰਜਾਬ ਸਰਕਾਰ ਸੰਗਤ ਨੂੰ ਵੀ ਗੁੰਮਰਾਹ ਕਰ ਰਹੀ, ਸੰਗਤ ਨਾ ਆਵੇ, ਵੀ ਪੰਜਾਬ ਸਰਕਾਰ ਦੇ ਜਿਹੜੇ ਮਨਸ਼ੇ ਆ ਉਹ ਠੀਕ ਨੇ।
ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਇਹਨਾਂ ਵਿਵਾਦਾਂ ਤੋਂ ਦੂਰ ਹੀ ਰਹਿਣ ਦੀ ਲੋੜ ਆ ਔਰ ਬਲਕਿ ਵਿਵਾਦ ਘਟਾਉਣ ਵਿੱਚ ਰੋਲ ਅਦਾ ਕਰਨਾ ਚਾਹੀਦਾ, ਕਿਉਂਕਿ ਅੱਜ ਸਾਡੀ ਸਭ ਤੋਂ ਵੱਡੀ ਤਰਾਸਦੀ ਆ ਕਿ ਅਸੀਂ ਸ਼ਤਾਬਦੀ ਸਮਾਗਮਾਂ ਵਿੱਚ ਇੱਕ ਦੂਜੇ 'ਤੇ ਚਿੱਕੜ ਉਛਾਲਣ 'ਚ ਲੱਗ ਗਏ, ਇੱਕ ਦੂਜੇ 'ਤੇ ਦੂਸ਼ਣਬਾਜ਼ੀ 'ਚ ਲੱਗ ਗਏ, ਜਦੋਂ ਕੋਈ ਜ਼ਰੂਰਤ ਸੀ ਮਤਲਬ ਇੱਕ ਸੁਖਾਵਾਂ, ਸੁਹਾਵਣਾ ਔਰ ਏਕਤਾ ਦਾ, ਪਿਆਰ ਦਾ ਵਾਤਾਵਰਨ ਬਣਾਉਣ ਦੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਨੇਊ ਪਹਿਨਦੇ ਨਹੀਂ ਸੀ, ਇਹਦੇ ਬਾਵਜੂਦ ਜਨੇਊ ਦੀ ਰਾਖੀ ਲਈ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਮਤਲਬ ਅੱਜ ਜੇ ਅਸੀਂ ਉਹਨਾਂ ਦੇ ਸ਼ਤਾਬਦੀ ਸਮਾਗਮਾਂ 'ਤੇ ਇੱਕ ਦੂਜੇ 'ਤੇ ਚਿੱਕੜ ਉਛਾਲੀ 'ਚ ਲੱਗ ਗਏ, ਇੱਕ ਦੂਜੇ 'ਤੇ ਦੂਸ਼ਣਬਾਜ਼ੀ 'ਚ ਲੱਗ ਗਏ, ਤਾਂ ਮੈਂ ਸਮਝਦਾ ਇਹ ਬੜਾ ਵੱਡਾ ਅਨਿਆਂ ਹੋਏਗਾ ਗੁਰੂ ਸਾਹਿਬ ਦੇ ਉਸ ਮਾਰਗ 'ਤੇ ਚੱਲਣ ਲਈ ਜਿਹੜੀ ਪ੍ਰੇਰਨਾ ਸਾਨੂੰ ਦੇ ਕੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਜੀਓ ਔਰ ਜੀਣੇ ਦੋ, ਭੈ ਕਾਹੂ ਕੋ ਦੇਤ ਨ ਹੈ, ਨਾ ਭੈ ਮਾਨਤਾ, ਨਾ ਡਰਨਾ ਨਾ ਡਰਾਉਣਾ, ਇਹ ਜਿਹੜਾ ਸੰਦੇਸ਼ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹ ਅੱਜ ਬੜੀ ਲੋੜ ਆ, ਕਿਉਂਕਿ ਪੰਜਾਬ ਵਿੱਚ ਇੱਕ ਸਹਿਮ ਦਾ, ਡਰ ਦਾ, ਭੈ ਦਾ ਮਾਹੌਲ ਬਣਿਆ ਹੋਇਆ ਔਰ ਫਿਰੌਤੀਆਂ, ਡਕੈਤੀਆਂ, ਕਬਜ਼ੇਬਾਜ਼ੀ, ਕਤਲੋ ਗਾਰਤ ਦਾ ਮਾਹੌਲ ਬਣਿਆ ਹੋਇਆ। ਔਰ ਐਸੇ ਮਾਹੌਲ ਤੋਂ ਨਿਕਲਣ ਲਈ, ਐਸੇ ਮਾਹੌਲ ਨੂੰ ਤੋੜਨ ਲਈ, ਸ਼ਾਂਤੀ ਤੇ ਪਿਆਰ ਦਾ ਵਾਤਾਵਰਨ ਲਿਆਉਣ ਲਈ ਸਾਨੂੰ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ, ਭੈ ਕਾਹੂ ਕੋ ਦੇਤ ਨ ਹੈ, ਨਾ ਭੈ ਮਾਨ ਟਾਲ, ਲੋਕਾਂ ਤੱਕ ਪਹੁੰਚਾਉਣ ਦੀ ਲੋੜ ਆ।
ਲਾਸਟ ਦੇ ਵਿੱਚ ਪ੍ਰਧਾਨ ਜੀ, ਅਕਾਲੀ ਦਲ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਜਿਹੜਾ ਹੈ ਉਹ ਕਿੱਥੇ ਹੈ? ਉਹ ਸਮਾਗਮਾਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ।
ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਵੱਲੋਂ 23 ਨਵੰਬਰ ਨੂੰ ਮਤਲਬ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਸਾਹਿਬ, ਜਿੱਥੇ ਸ੍ਰੀ ਅਨੰਦਪੁਰ ਸਾਹਿਬ ਤੋਂ ਬਾਅਦ ਜ਼ਿਆਦਾ ਸਮਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੇਣ ਸਮੇਂ ਠਹਿਰੇ, 3 ਮਹੀਨੇ 2 ਦਿਨ, ਤੇ ਉਹ ਸਥਾਨ ਜਿਹੜਾ ਹਲਕਾ ਚਮਕੌਰ 'ਚ, ਹਲਕਾ ਸਨੌਰ 'ਚ ਪੈਂਦਾ। ਹਲਕਾ ਸਨੌਰ ਵੱਲੋਂ ਇਲਾਕੇ ਦੀ ਸਮੂਹ ਸੰਗਤ ਵੱਲੋਂ 23 ਨਵੰਬਰ ਨੂੰ ਗੁਰਦੁਆਰਾ ਪਾਤਸ਼ਾਹੀ ਨੌਵੀਂ ਸ੍ਰੀ ਬਹਾਦਰਗੜ੍ਹ ਸਾਹਿਬ ਵਿਖੇ ਇਹ ਪ੍ਰੋਗਰਾਮ ਰੱਖਿਆ ਗਿਆ, 10 ਵਜੇ ਤੋਂ ਲੈ ਕੇ 2-3 ਵਜੇ ਤੱਕ, ਜਿੱਥੇ ਪੰਥਕ ਵਿਦਵਾਨ, ਪੰਥ ਦੇ ਉੱਘੇ ਰਾਗੀ ਜਥੇ, ਢਾਡੀ ਜਥੇ ਔਰ ਕਥਾਵਾਚਕ ਔਰ ਪੰਥਕ ਵਿਦਵਾਨ ਤੇ ਪੰਥਕ ਆਗੂ ਹਾਜ਼ਰੀ ਲਾਉਣਗੇ।
ਸਰਕਾਰ ਦੇ ਪ੍ਰੋਗਰਾਮਾਂ ਲਈ ਸੱਦਾ ਮਿਲਿਆ ਜੀ ਤੁਹਾਨੂੰ? ਮੁੱਖ ਮੰਤਰੀ ਵੱਲੋਂ ਕੋਈ ਸੱਦਾ ਤੁਹਾਨੂੰ ਸਰਕਾਰ ਵੱਲੋਂ ਆਇਆ ਜੀ?
ਨਹੀਂ ਸਰ, ਨਾ ਸਾਨੂੰ ਤਾਂ ਨਾ ਸਰਕਾਰ ਵੱਲੋਂ ਸੱਦਾ, ਇਹੀ ਤਾਂ ਗੱਲ ਆ ਵੀ ਨਾ ਤਾਂ ਸਰਕਾਰ ਨੇ ਦੂਜੀਆਂ ਧਿਰਾਂ ਨੂੰ ਕਿਸੇ ਨੂੰ ਨਾਲ ਜੋੜਨ ਦਾ ਯਤਨ ਕੀਤਾ ਤੇ ਨਾ SGPC ਨੇ ਕਿਸੇ ਹੋਰ ਧਿਰ ਨੂੰ ਨਾਲ ਜੋੜਨ ਦਾ ਯਤਨ ਕੀਤਾ। ਆਪਣੇ ਆਪਣੇ ਚੁੱਲ੍ਹੇ ਬਾਲ ਕੇ ਆਪਣੀਆਂ ਆਪਣੀਆਂ ਰੋਟੀਆਂ ਸੇਕਣ ਤੇ ਲੱਗ ਗਏ, ਜਦੋਂ ਕਿ ਸ਼ਤਾਬਦੀ ਦੇ ਵਿੱਚ, ਸ਼ਤਾਬਦੀ ਸਮਾਰੋਹ ਦੇ ਵਿੱਚ, ਸਮਾਗਮਾਂ ਦੇ ਵਿੱਚ ਰਾਜਸੀ ਵਿਰੋਧ ਦੇ ਬਾਵਜੂਦ ਸਾਰਿਆਂ ਨੂੰ ਇੱਕ ਸਟੇਜ ਤੇ ਇਕੱਠਾ ਕਰਨ ਦੀ ਲੋੜ।
ਜਥੇਦਾਰ ਸਾਹਿਬ, ਆਪ ਕਹਿੰਦੇ ਵੀ ਵੱਖਰੇ ਵੱਖਰੇ
ਸਾਹਿਬ ਨੂੰ ਜਿਹੜੇ ਵੱਖਰੇ ਬਣਾ ਰਹੇ ਆ, ਉਹਨਾਂ ਨੂੰ ਰੋਕਣ ਦੀ ਲੋੜ ਸੀ, ਕਿਉਂਕਿ ਇਹ ਚੰਗਾ ਨਹੀਂ ਲੱਗ ਰਿਹਾ, ਮਤਲਬ ਕਿਸੇ ਨੂੰ ਵੀ, ਕਿਸੇ ਪੰਥ ਹਿਤੈਸ਼ੀ, ਪੰਥ ਦਰਦੀ ਨੂੰ ਇਹ ਚੰਗਾ ਨਹੀਂ ਲੱਗ ਰਿਹਾ। ਸੋ ਜਿਨ੍ਹਾਂ ਨੇ ਵੀ ਅਲੱਗ-ਅਲੱਗ ਕਰੇ ਨੇ, ਉਹਨਾਂ ਨੂੰ ਰੋਕਣ ਦੀ ਲੋੜ ਸੀ ਔਰ ਜਥੇਦਾਰ ਸਾਹਿਬ ਰੋਕਣ ਦੀ ਸਮਰੱਥਾ ਰੱਖਦੇ ਸੀ, ਕਿਉਂ ਨਹੀਂ ਰੋਕਿਆ, ਵੱਖਰੀ ਗੱਲ।
ਪਰ ਅੱਜ ਤੁਸੀਂ ਸਾਰੇ ਉਦੋਂ ਕਦੇ ਇੱਦਾਂ ਦੀ ਆਵਾਜ਼ ਨਹੀਂ ਸੁਣਾਈ ਦਿੱਤੀ।
ਨਹੀਂ, ਵੱਖਰਾ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਇਸ ਤਰ੍ਹਾਂ ਦੀ ਕਦੇ ਟਕਰਾਅ ਦੇ ਵਿੱਚ ਆਣ ਕੇ ਨਹੀਂ ਸੀ ਕੀਤਾ। ਹੁਣ ਤਾਂ ਇੱਕ ਦੂਜੇ ਤੇ ਵੱਧ ਚੜ੍ਹ ਕੇ ਇੱਕ ਦੂਜੇ ਦੇ ਪ੍ਰੋਗਰਾਮਾਂ ਨੂੰ ਕੈਪਚਰ ਕਰਨ ਤੇ ਲੱਗੇ ਹੋਏ ਆ। ਹੁਣ ਮੈਂ ਅਨੰਦਪੁਰ ਸਾਹਿਬ ਆਇਆ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਅੱਧਾ ਬੋਰਡ ਦਿਖ ਰਿਹਾ, ਸਾਰੀਆਂ ਸੜਕਾਂ, ਸਾਰਾ ਆਲਾ ਦੁਆਲਾ ਸਰਕਾਰ ਨੇ ਭਰਿਆ ਪਿਆ। ਤੋ ਮਤਲਬ ਇਹ ਇੱਕ ਦੂਜੇ ਨੂੰ ਕੈਪਚਰ ਕਰਨ ਦੀ ਇਹਨਾਂ ਸਮਾਗਮਾਂ ਨੂੰ ਜਾਂ ਇੱਕ ਦੂਜੇ ਤੋਂ ਵੱਧ ਕੇ ਰੇਸ ਲੱਗੀ ਹੈ ਜਿਹੜੀ, ਉਹ ਨਹੀਂ ਚੰਗੀ ਲੱਗ ਰਹੀ। ਇਹ ਜੇ ਚੰਗਾ ਹੁੰਦਾ, ਜੇ ਸਾਰਿਆਂ ਦੇ ਸਾਂਝੇ ਤੌਰ 'ਤੇ ਮਾਹੌਲ ਬਣਾਇਆ ਜਾਂਦਾ, ਤਾਂ ਇਹਦਾ ਹੋਰ ਅੱਛਾ ਲੋਕਾਂ ਨੂੰ ਵਿੱਚ ਮੈਸੇਜ ਆਉਂਦਾ।